ਹਿਦਾਇਤ ਕਮਾਂਡਰ ਤੇ।
ਹਿਦਾਇਤ ਖਾਨ ਸਾਹਿਬ।
मैं हरियाणा के बड़े सबसे पिछड़ा इलाका मेवात से आता हूँ। मैं सी आर पी एफ का जवान हूँ, कोबरा कमांडो का जवान हूँ। साथियों, हम पिछले पांच दिन से अपने बड़े भाई पंजाब के साथ, सिख भाइयों के साथ या पंजाबियों के साथ हम खड़े हैं। ऐसा मौका कुदरत ने दिया हमें एक होने का। हम ये कहते हैं कि हम तन मन धन से हम मेवाती मुसलमान अपने भाई पंजाब के साथ खड़े हैं, चाहे कुछ भी हो। हमारे हर घर में ऐलान हो चुका है, हर घर में हम सामग्री लेके तैयार खड़े हैं। आप कहते हो महीने की, मैं कहता हूँ पाजी चाहे छह महीना हमें राशन पहुंचाना पड़े, हम जान के साथ तैयार हैं पंजाब के साथ।
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਅੱਜ ਸਾਡਾ ਵਿਰਸਾ ਕਹਿ ਲੋ, ਸੱਭਿਆਚਾਰ ਕਹਿ ਲੋ, ਜਿੰਦਾ ਹੋ ਗਿਆ। ਅੱਜ ਸਾਡੇ ਭਰਾ ਸਾਡੇ ਕੋਲ ਆ ਗਏ ਨੇ। ਮੈਂ ਸਰਪੰਚ ਹਾਂ ਇਸ ਨਗਰ ਦਾ। ਮੇਰੇ ਕੋਲ ਮੇਰੇ ਹਰਿਆਣੇ ਤੋਂ ਮੁਸਲਿਮ ਵੀਰ ਔਰ ਹਰਿਆਣੇ ਵੀਰ, ਸਾਡੇ ਕਲਾਕਾਰ ਵੀਰ ਪਹੁੰਚੇ ਨੇ। ਅਸੀਂ ਨਿੱਘਾ ਸਵਾਗਤ ਕਰਦੇ ਹਾਂ ਸਰ ਜੀ ਆਪਦਾ। ਤੁਸੀਂ ਆਫਤ ਦੀ ਘੜੀ ਦੇ ਸਾਡੇ ਦੁੱਖ 'ਚ ਸ਼ਰੀਕ ਹੋਏ ਹੋ ਔਰ ਇਹ ਦੁੱਖ ਦੇ ਵਿੱਚ ਲੋਕ ਔਰ ਇਹ ਦੁੱਖ ਦੇ ਵਿੱਚ ਲੋਕ ਸੋਚਦੇ ਹੋਣਗੇ ਵੀ ਦੂਰ ਹੋਣਗੇ, ਮੈਂ ਵੇਖਣ ਡਿਆ ਵੀ ਲਾਗੇ ਹੋ ਗਏ।
ਕੀ ਬਾਤ, ਕੀ ਬਾਤ ਹੈ ਭਾਜੀ।
ਤੁਹਾਡੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਅਸੀਂ ਵੀ ਤੁਹਾਡੇ ਇਸ ਕਦਮਾਂ ਦੀ ਹਮੇਸ਼ਾ ਧੂੜ ਨੂੰ ਵੇਖਦੇ ਰਹਾਂਗੇ। ਇਹ ਭਰਾਵਾਂ ਦੀ ਧੂੜ ਜਿਹੜੀ ਹੈ, ਭਾਵੇਂ ਦੁੱਖ ਦੀ ਘੜੀ ਹੈ, ਅਸੀਂ ਇਕੱਠੇ ਆ।
ਜੀ ਭਾਜੀ।
ਦੁੱਖ ਦੇ ਵਿੱਚ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ। ਸੁੱਖ ਨਾ ਹੋਇਆ ਜਾਵੇ ਤੇ ਵੱਖਰੀ ਗੱਲ ਹੈ, ਪਰ ਅੱਜ ਸਾਡੇ ਨਾਲ ਜੇ ਮਾਝੇ ਚ ਆਏ ਜੇ, ਮਝੈਲਾਂ ਚ ਆਏ ਜੇ। ਇੱਕ ਮੈਂ ਮੈਸੇਜ ਦੇਣਾ ਚਾਹੁੰਦਾ, ਥੋੜਾ ਜਿਹਾ ਕਿਸੇ ਨੇ ਇੱਕ ਦੋ ਗੱਲਾਂ ਕੀਤੀਆਂ ਸਨ ਭਈ ਖੋਹ ਮਾਈ ਦਾ ਜਿਹੜਾ ਸਿਲਸਿਲਾ ਚੱਲਿਆ, ਬੇਇੱਜ਼ਤੀ ਦਾ ਇੱਕ ਸਾਨੂੰ ਲੱਗਿਆ ਸੀਗਾ ਵੀ ਹੋ ਰਹੀ ਹੈ। ਮੈਂ ਮਾਫੀ ਮੰਗਾਂਗਾ ਉਸ ਵੀਰ ਦੇ ਕੋਲੋਂ, ਕਿਉਂਕਿ ਮਾਝੇ ਨੇ ਆ ਖਬਰ ਦਿਆ, ਜਦੋਂ ਵੀ ਧਾੜਵੀ ਚੜ੍ਹੇ ਨੇ, ਸਤਾਰਾਂ ਹਮਲੇ ਹੋਏ ਨੇ ਹਿੰਦੁਸਤਾਨ ਤੇ, ਤੇ ਰਸਤਾ ਇਹੋ ਸੀਗਾ।
ਜੀ ਜੀ।
ਬਾ ਨਾਦਰ ਸਾਹਿਬ ਵੀ ਇੱਥੋਂ ਲੰਘਿਆ, ਅਬਦਾਲੀ ਵੀ ਇੱਥੋਂ ਲੰਘਿਆ, ਬਾਕੀ ਬਹੁਤ ਸਾਰੇ ਲੰਘੇ ਸਤਾਰਾਂ ਸਤਾਰਾਂ ਹਮਲੇ ਕਰਕੇ। ਆ ਵੀ ਤੇ ਇੱਕ ਹਮਲਾ ਹੀ ਹੈ। ਅੱਜ ਤੁਸੀਂ ਸਾਡੇ ਨਾਲ ਹਮਲੇ ਦੇ ਵਿੱਚ ਸਾਥ ਦੇਣ ਆਏ ਜੇ, ਪਰ ਮੈਂ ਮਾਝੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਬਹੁਤ ਬਹੁਤ।
ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ, ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਚਲੋ।